ਬੜੀ ਹੈਰਾਨ ਕਰਨ ਦੇਣ ਵਾਲੀ ਖਬਰ ਹੈ ਜਿਹੜੀ ਉਹ ਨਕੋਦਰ ਤੋਂ ਦੇਖਣ ਨੂੰ ਮਿਲੀ ਆ, ਜਿੱਥੇ ਇੱਕ ਬਜ਼ੁਰਗ ਔਰਤ ਆ ਜਿਹਦੀ ਉਮਰ ਸੱਤਰ ਸਾਲ ਦੇ ਕਰੀਬ ਲੱਗ ਰਹੀ, ਉਹ ਸਤਸੰਗ ਤੋਂ ਘਰ ਨੂੰ ਵਾਪਸ ਆ ਰਹੀ ਹੁੰਦੀ ਆ ਤਾਂ ਰਸਤੇ ਦੇ ਵਿੱਚ ਅਚਾਨਕ ਦੋ ਤਿੰਨ ਜਿਹੜੇ ਗੱਡੀ 'ਚ ਸਵਾਰ ਕੁੜੀਆਂ ਜਾਂ ਕਹਿ ਲਓ ਔਰਤਾਂ ਆਉਂਦੀਆਂ ਨੇ ਤੇ ਬਜ਼ੁਰਗ ਨੂੰ ਗੱਡੀ ਦੇ ਵਿੱਚ ਬਿਠਾ ਲੈਂਦੀਆਂ ਨੇ। ਬਿਠਾਉਣ ਤੋਂ ਬਾਅਦ ਉਹ ਆਪਣਾ ਅਸਲੀ ਚਿਹਰਾ ਦਿਖਾਉਂਦੀਆਂ ਨੇ, ਬਜ਼ੁਰਗ ਔਰਤ ਤੋਂ ਲੁੱਟ ਖੋਹ ਕਰਨ ਦੀ ਕੋਸ਼ਿਸ਼ ਕਰਦੀਆਂ ਨੇ। ਇਸ ਦੌਰਾਨ ਜਿਹੜੀ ਬਜ਼ੁਰਗ ਦੀ ਇੱਕ ਬਾਲੀ ਤਾਂ ਉਹ ਖੋਹ ਲੈਂਦੀਆਂ ਨੇ, ਇੱਕ ਬਾਲੀ ਬਜ਼ੁਰਗ ਦੀ ਰਹਿ ਜਾਂਦੀ ਹੈ। ਦੱਸਦੀਏ ਕਿ ਬਜ਼ੁਰਗ ਔਰਤ ਦਾ ਕਹਿਣਾ ਕਿ ਉਹਨਾਂ ਨੇ ਮੈਨੂੰ ਜਾ ਕੇ ਕਿਤੇ ਸੁਨਸਾਨ ਜਗ੍ਹਾ 'ਤੇ ਛੱਡ ਦਿੱਤਾ। ਉਹ ਔਰਤਾਂ ਜਿਹੜੀਆਂ ਮੇਰੇ ਨਾਲ ਲੁੱਟ ਖੋਹ ਦੀ ਅੰਜਾਮ ਦੇ ਲੁੱਟ ਖੋਹ ਨੂੰ ਜਿਹੜੀ ਘਟਨਾ ਨੂੰ ਅੰਜਾਮ ਦੇਣ ਦੀ ਵਾਰਦਾਤ ਨਾਲ ਉਹ ਮੇਰੇ ਕੋਲ ਆਈਆਂ ਸਨ ਅਤੇ ਮੈਨੂੰ ਗੱਡੀ 'ਚ ਉਹਨਾਂ ਨੇ ਧੱਕੇ ਨਾਲ ਬਿਠਾ ਲਿਆ।
ਕੀ ਨਾਮ ਜੀ?
ਵਰਿੰਦਰ ਕੁਮਾਰ।
ਕੀ ਗੱਲਬਾਤ ਹੋ ਗਈ ਜੀ?
ਗੱਲਬਾਤ ਕੁਛ ਨਹੀਂ, ਮਾਤਾ ਜੀ ਆ ਰਹੇ ਸੀ ਕੱਲ੍ਹ ਸਤਸੰਗ ਘਰ ਤੋਂ ਅਤੇ ਘਰ ਦੇ ਮੋੜ ਤੋਂ ਆ ਕੇ ਗੱਡੀ ਆਈ ਇੱਕ, ਮਾਤਾ ਜੀ ਨੂੰ ਦੋ ਪਹਿਲੇ ਦੋ ਤਿੰਨ ਲੇਡੀਜ਼ ਵਿੱਚ ਦੋ ਉਤਰੀਆਂ ਥੱਲੇ, ਉਹਨਾਂ ਨੇ ਬੁਲਾਇਆ ਇਹਨਾਂ ਨੂੰ ਅਤੇ ਮਾਲਿਕ ਗੱਡੀ ਦੇ ਵਿੱਚ ਪਾ ਲਿਆ ਇਹਨਾਂ ਨੂੰ ਅਤੇ ਸਿੱਧਾ ਮਹਿਤਪੁਰ ਰੋਡ ਵੱਲ ਲੈ ਗਏ। ਮਾਤਾ ਸਾਡੀ ਬਹੁਤ ਚਲਾਏ ਪਰ ਨਹੀਂ, ਉਹਨਾਂ ਰਸਤੇ ਵਿੱਚ ਇੱਕ ਕਾਂਟਾ ਲਾ ਲਿਆ ਇੱਕ ਇਹਨਾਂ ਦਾ ਅਤੇ ਦੂਜੇ ਨੂੰ ਹੱਥ ਪਾਇਆ ਪਰ ਇਹਨਾਂ ਨੇ ਪਾਉਣ ਨਹੀਂ ਦਿੱਤਾ।
ਕਾਂਟਾ ਤੱਕ ਨੇੜੇ ਹੀ ਲਾ ਲਿਆ ਸੀ।
ਅਤੇ ਇਸ ਕਰਕੇ ਵੀ ਸਾਨੂੰ ਫਿਰ ਬਾਅਦ 'ਚੋਂ ਅਸੀਂ ਵੀ ਸਾਨੂੰ ਪਤਾ ਫੋਨ ਆਇਆ ਸਾਨੂੰ ਬਾਅਦ ਦੇ ਵਿੱਚ ਵੀ ਮਾਤਾ ਇੱਦਾਂ ਹੋ ਗਿਆ ਸੀ, ਨੱਠੇ ਆਏ ਇੱਥੋਂ ਭਾਈ, ਭੱਜ ਦੌੜ 'ਚ ਕਾਫੀ ਕੀਤੀ ਪਰ ਸਾਨੂੰ ਕੋਈ ਪਤਾ ਲੱਗਾ ਸਾਨੂੰ।
ਮਾਤਾ ਜੀ ਦਾ ਨਾਮ ਕੀ ਹੈ?
ਮਾਤਾ ਦਾ ਨਾਮ ਰਾਜ ਰਾਣੀ, ਮਹੱਲਾ ਸੂਫੀ, ਰੇਲਵੇ ਰੋਡ।
ਕਿਹੜਾ ਮਹੱਲਾ ਆਪਣਾ? ਅੱਛਾ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ?
ਹਾਂਜੀ ਹਾਂਜੀ, ਪੁਲਿਸ ਨੂੰ ਕੰਪਲੇਂਟ ਕੀਤੀ ਹੈ ਜੀ।
ਕੋਈ ਸੀਸੀਟੀਵੀ ਕੈਮਰੇ 'ਚ ਕੁਛ ਆਇਆ?
ਹਾਂਜੀ, ਕਿ ਗੱਡੀ ਆਈ ਹੈ ਉੱਦਾਂ, ਪਰ ਉਹਦਾ ਨੰਬਰ ਨਹੀਂ ਕਲੀਅਰ ਆ ਰਿਹਾ ਹਜੇ। ਹਾਂਜੀ।
ਤੇ ਗੱਡੀ ਦਾ ਕੁਛ ਪਤਾ ਲੱਗਾ ਕਿ ਵੈਸੇ ਗੱਡੀ ਕਿੱਦਾਂ ਦੀ ਹੈਗੀ ਹੈ?
ਗੱਡੀ ਸਵਿਫਟ ਸੀਗੀ ਜੀ, ਵੀ ਡੀ ਆਈ ਸਵਿਫਟ।
ਓਕੇ।
ਹਾਂਜੀ।
ਤੇ ਆਸੇ-ਪਾਸੇ ਹੋਰ ਵੀ ਕੋਈ ਸੀਸੀਟੀਵੀ ਚੈੱਕ ਕੀਤਾ?
ਸਫੈਦ।
ਆਸੇ ਆਸੇ ਉਹ ਕੱਲ੍ਹ ਕੱਲ੍ਹ ਫਿਰ ਬੰਦ ਸੀ ਦੁਕਾਨਾਂ, ਤਾਂ ਅੱਜ ਦੁਕਾਨਾਂ ਖੋਲ੍ਹੇ ਫਿਰ ਪਤਾ ਲੱਗੂਗਾ ਜੀ ਕਿ ਕਿ- ਕਿੱਥੇ ਹੈ ਕਿੱਥੇ ਨਹੀਂ।
ਹੂੰ। ਤੇ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਜਿਹੜਾ ਸਾਡੇ ਨਾਲ ਹੋਈ ਆ ਅੱਗੇ ਕਿਸੇ ਨਾਲ ਨਾ ਹੋਵੇ। ਅੱਜ ਇਹਨਾਂ ਚੋਰਾਂ ਜਿਹੜੇ ਲ- ਲੁੱਟ ਖੋਹ ਵਾਲੇ ਨੱਥ ਪਾਈ ਜਾਵੇ ਇਹਨਾਂ ਨੂੰ, ਕਿਉਂਕਿ ਸਾਡਾ ਜੇ- ਚਲੋ ਸਾਨੂੰ ਸ਼ੁਕਰ ਸਾਡੀ ਮਾਤਾ ਬਚ ਗਈ ਆ। ਅਸੀਂ ਚਾਹੁੰਦੇ ਵੀ ਕਿਸੇ ਨਾ ਕਿਸੇ ਦਾ, ਕਿਸੇ ਵੀ ਬਜ਼ੁਰਗ ਨਾਲ, ਕਿਸੇ ਜਵਾਨ ਬਾਰੇ ਕਿਸੇ ਨਾਲ ਨਾ ਹੋਵੇ, ਅਸੀਂ ਤਾਂ ਮੰਗ ਕਰਦੇ ਹਾਂ।
ਮਾਤਾ ਜੀ ਨੇ ਕੁਝ ਦੱਸਿਆ ਕਿ ਉਹਨਾਂ ਕੋਲ ਕੋਈ ਹਥਿਆਰ ਵਗੈਰਾ ਸੀ ਜਾਂ ਕੋਈ?
ਨਹੀਂ, ਹਥਿਆਰ ਕੋਈ ਨਹੀਂ ਸੀਗਾ,
ਨਹੀਂ, ਕੁਛ ਨਹੀਂ ਸੀ।
ਅੱਛਾ।
ਸਿਰਫ ਉਹਨਾਂ ਨੇ ਇਹਨੂੰ ਬੁ- ਬੁਲਾਇਆ ਵਾ, ਬੁਲਾ ਕੇ ਨਾਲ ਹੀ ਬਿਠਾ ਲਿਆ ਗੱਡੀ ਦੇ ਵਿੱਚ, ਨਾਲ ਹੀ ਸਿੱਧੇ ਮਹਿਤਪੁਰ ਰੋਡ ਲੈ ਗਏ ਆ। ਉੱਥੇ ਮੇੜੋਲ ਨਹਿਰ ਆਉਂਦੀ ਆ, ਥੋੜ੍ਹੇ ਅੱਗੇ ਜਾ ਕੇ ਨਰਸਰੀ, ਨਰਸਰੀ ਥੋੜ੍ਹੇ ਨਾਲ ਹੀ ਅੱਗੇ ਵਿੱਚ ਖੇਤਾਂ ਦੇ ਵਿੱਚ ਉਤਾਰਤਾ ਇਹਨਾਂ ਨੂੰ।
ਏਦਾਂ ਮੇਰੇ ਬਾ
ਪਰ ਇਹ ਸ਼ੁਕਰ ਹੈ ਸਾਡੀ ਮਾਤਾ ਨੂੰ ਸੱਟ ਫੇਟ ਨਹੀਂ ਮਾਰੀ, ਮੈਂ ਸਾਨੂੰ ਇਹ ਸ਼ੁਕਰ ਹੈ ਪਰਮਾਤਮਾ ਦਾ ਸ਼ੁਕਰ ਕਰਦੇ ਹਾਂ ਅਸੀਂ।
ਬਹੁਤ ਦੂਰ ਉਤਾਰਿਆ ਬੇਟਾ।
ਤੇ ਗੱਡੀ 'ਚ ਕਿੰਨੇ ਜਣੇ ਸੀ?
ਗੱਡੀ ਤਿੰਨ ਜਨਾਨੀਆਂ ਸੀਗੀਆਂ ਜੀ ਅਤੇ ਇੱਕ ਬੰਦਾ ਸੀ, ਬੰਦਾ ਚਲਾਉਂਦਾ ਸੀ, ਤਿੰਨ ਜਣੇ ਬੈਠੇ ਸੀਗੇ, ਇੱਕ ਅੱਗੇ ਜਨਾਨੀ ਬੈਠੀ, ਦੋ ਜਣੇ ਪਿੱਛੇ ਜਣਾ, ਦੋ ਜਨਾਨੀਆਂ ਨੇ ਬਿਠਾਇਆ ਇਹਨਾਂ ਨੂੰ ਖਿ- ਖਿੱਚ ਕੇ।
ਮੁੰਡਾ ਜਿਹਾ ਸੀ ਉਹ ਵੀ ਜ਼ਿਆਦਾ। ਸੈਂਟਰ ਵਿੱਚ ਮੈਂ ਬੈਠੀ।
ਇਸ ਘਟਨਾ ਨੂੰ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ?
ਇਹ ਕਿ ਦੇਖੀਏ ਜੀ, ਹੁਣ ਹੁਣ ਪ- Punjab ਦੇ ਹਾਲਾਤ ਇੱਦਾਂ ਮ- ਮਾੜੇ ਹੁੰਦੇ ਜਾਂਦੇ ਪਏ ਆ। ਜਿੰਨਾ ਅ, ਬਜ਼ੁਰਗ ਹੈ, ਬਜ਼ੁਰਗ ਨਹੀਂ ਸਲਾਮਤ, ਜਵਾਨ ਕੀ ਸਲਾਮਤ ਰਹਿਣੇ ਫਿਰ। ਅਸੀਂ ਤਾਂ ਇਹ ਚਾਹੁੰਦੇ ਵੀ ਵੀ ਪੁਲਿਸ ਨੂੰ ਵੀ ਕਹਿੰਦੇ ਹਾਂ, ਸਾਰਿਆਂ ਨੂੰ ਅਸੀਂ ਕਹਿੰਦੇ, ਪਰ ਪ੍ਰਸ਼ਾਸਨ ਨੂੰ ਕਹਿੰਦੇ ਵੀ ਇਹਨਾਂ ਨੂੰ ਕਵਰ ਕੀਤਾ ਜਾਵੇ ਵੀ ਤਾਂ ਕਿ ਪ-
ਜਿਹੜਾ ਜਿਹੜਾ ਕਾਂਟਾ ਲੈ ਕੇ ਗਏ ਆ, ਉਹਦੀ ਕਿੰਨੀ ਕੀਮਤ ਸੀ?
ਉਹਦੀ ਤਕਰੀਬਨ ਪੰਜਾਹ ਪਚਵੰਜਾ ਹਜ਼ਾਰ ਰੁਪਏ ਕੀਮਤ ਹੈਗੀ ਹੈ ਜੀ।
ਬਿਲਕੁਲ ਸੇਮ ਹੀ ਹੈ।
ਹਾਂਜੀ।
ਹਾਂਜੀ ਮਾਤਾ ਜੀ, ਕੀ ਨਾਮ ਆ?
ਰਾਜ ਰਾਣੀ।
ਕੀ ਗੱਲਬਾਤ ਕੀ ਹੋਈ ਆ?
ਗੱਲਬਾਤ ਤਾਂ ਉਹਨਾਂ ਕੋਈ ਖਾਸ ਕੀਤੀ, ਕਹਿੰਦੀ ਹੈ ਮੈਂ ਉਸ ਮੁਹੱਲੇ ਤੋਂ ਆਈ ਹਾਂ, ਤੁਹਾਡੇ ਦੇ ਇਹਦੇ ਘਰ ਦੇ ਨਾਲ ਰਹਿੰਦੀ ਸਾਂ। ਇੰਨੀ ਗੱਲ ਪਹਿਲਾਂ ਕੀਤੀ ਬਸ।
ਅੱਛਾ ਜੀ।
ਮੈਂ ਕਿਹਾ ਮੈਂ ਫਿਰ ਤੁਹਾਨੂੰ ਪਹਿਚਾਨਿਆ ਨਹੀਂ। ਕਹਿੰਦੇ ਉਹ ਸ਼ਰਮਾ ਦੇ ਘਰ ਦੇ ਕੋਲ, ਏਦਾਂ ਕਿਹਾ ਬਸ।
ਹੂੰ ਉਸ ਤੋਂ ਬਾਅਦ ਕੀ ਗੱਲਬਾਤ ਹੋਈ?
ਕੋਈ ਗੱਲਬਾਤ ਉਹਨਾਂ ਮੇਰੇ ਨਾਲ ਗੱਲਬਾਤ ਨਹੀਂ ਕੀਤੀ।
ਅੱਛਾ ਜੀ।
ਬਸ ਇਹ ਤਾਂ ਕਾਂਟਾ ਤੁਹਾਡਾ ਨਾ ਟੁੱਟ ਗਿਆ ਤੇ ਅਸੀਂ ਲਾ ਲਿਆ ਤੇ ਦੂਜਾ ਵੀ ਟੁੱਟ ਗਿਆ। ਮੈਂ ਇੰਝ ਕਰਕੇ ਮੈਂ ਕਿਹਾ ਨਹੀਂ, ਦੂਜਾ ਮੇਰਾ ਇੰਝ ਹੱਥ ਕਰ ਲਿਆ ਮੋਟੀ ਹੋ ਕੇ। ਮੈਂ ਕਿਹਾ ਮੈਂ ਠੀਕ ਹੈ ਮੇਰਾ, ਮੈਂ ਨਹੀਂ ਕਰਨ ਦੇਣਾ ਉਹਨੂੰ, ਇੰਨਾ ਜ਼ਰੂਰ ਹੈ ਬਸ।
ਕਾਹਦੇ ਚ ਸੀਗੇ ਉਹ?
ਗੱਡੀ 'ਚ।
ਅੱਛਾ ਜੀ।
ਹਾਂ, ਗੱਡੀ ਵਾਈਟ ਕਲਰ ਦੀ ਗੱਡੀ ਸੀ। ਇੱਕ ਜਣਾ ਨੇ ਇੱਧਰ ਬੈਠੀ ਸੀ, ਇਹ ਉਹ ਪਹਿਲਾਂ ਉਹਦੇ ਨਾਲ ਬੈਠੀ ਸੀ ਸੈਂਟਰ। ਪਹਿਲਾਂ ਮੈਨੂੰ ਇੱਦਾਂ ਸੈਂਟਰ ਵਿੱਚ ਬਿਠਾਇਆ, ਉਹਨੂੰ ਉਠਾ ਕੇ ਵਿਚਕਾਰ ਮੈਨੂੰ ਬਿਠਾਤਾ, ਉੱਥੇ ਬਹਿ ਕੇ ਲਾਇਆ ਉਹਨਾਂ ਮੇਰੇ।
ਅੱਛਾ, ਗੱਡੀ 'ਚ ਤੁਹਾਨੂੰ ਲੈ ਕੇ ਗਏ ਉਹ?
ਹਾਂ, ਗੱਡੀ 'ਚ ਲੈ ਕੇ ਸਿੱਧਾ ਹੀ।
ਅੱਛਾ।
ਲਈ ਜਾਂਦੇ ਸੀ, ਮੈਂ ਰੌਲਾ ਪਾਈ ਜਾਂਦੀ ਸੀ, ਲਈ ਜਾਂਦੇ ਸੀ ਲਾਈਨਾਂ ਪਾਰ ਉਹਨਾਂ ਨੇ। ਮੈਂ ਕਹਿੰਦੇ ਇੱਥੇ ਉਤਾਰ ਦੇਣਾ, ਲਾਈਨਾਂ ਦੇ ਪਾਰ ਉਤਾਰ ਦੇਣੇ, ਤਾਂ ਉਤਾਰਿਆ ਨਹੀਂ ਉਹਨਾਂ ਨੇ। ਮੈਂ ਬੋਲੀ, ਬਹੁਤ ਬੋਲੀ।
ਹੂੰ।
ਤੇ ਉਹਨਾਂ ਅਗਾਂਹ ਜਾ ਕੇ ਨਾ ਬਹੁਤ ਦੂਰ ਉਤਾਰਿਆ ਮੈਨੂੰ। ਮੈਨੂੰ ਪਤਾ ਨਹੀਂ, ਮੈਂ ਕਿਹਾ ਮੈਂ ਇਕੱਲੀ ਕਿਹਦੇ ਨਾਲ ਜਾਊਂਗੀ, ਮੈਨੂੰ ਕਿਹੜੇ ਰਸਤਿਆਂ ਦਾ ਪਤਾ।
ਜਿਹੜੇ ਗੱਡੀ 'ਚ ਚਾਲਕ ਸੀਗੇ ਉਹ ਉਹ ਅ, ਮੋਨੇ ਸੀ ਜਾਂ ਸਰਦਾਰ ਸੀ ਜਾਂ ਕਿਸ ਤਰ੍ਹਾਂ ਦੇ ਸੀਗੇ?
ਮੋਨਾ ਸੀ, ਮੋਨਾ, ਵਾਈਟ ਕੱਪੜੇ ਪਾਏ ਸੀ ਉਹ ਮੁੰਡੇ ਨੇ ਜਿਹੜਾ ਗੱਡੀ ਚਲਾਉਂਦਾ ਸੀ।
ਅੱਛਾ। ਅੱਛਾ। ਅੱਛਾ ਜੀ।
ਹੈਂ, ਤੇ ਜੋ ਦੂਜਾ ਸੀ ਉਹਨਾਂ ਦੇ ਥੋੜ੍ਹਾ ਜਿਹਾ ਫਿੱਕਾ ਜਿਹਾ ਹੈਗਾ ਸੀ ਤੇ ਇੱਕ ਮੈਂ ਮੈਨੂੰ ਯਾਦ ਨਹੀਂ ਵੈਸੇ, ਉਹਨਾਂ ਨੇ ਸੂਟ ਪਾਏ ਸੀ ਦੋਨਾਂ, ਇੱਕ ਇੱਧਰ ਬੈਠੀ ਸੀ, ਇੱਕ ਇੱਧਰ ਬੈਠੀ ਸੀ, ਇੱਕ ਅੱਗੇ ਬੈਠੀ ਸੀ।
ਅੱਛਾ, ਲੇਡੀਜ਼ ਕਿੰਨੀਆਂ ਸੀਗੀਆਂ?
ਤਿੰਨ।
ਤਿੰਨ ਜਣੀਆਂ ਸੀਗੀਆਂ।
ਹੂੰ। ਇਹ
ਤੇ ਕੁਛ ਉਹਨਾਂ ਦੀ ਪਹਿਚਾਣ ਵਗੈਰਾ ਹੋਈ ਤੁਹਾਨੂੰ?
ਨਹੀਂ, ਮੈਨੂੰ ਕੋਈ ਪਹਿਚਾਣ ਨਹੀਂ ਸੀ ਲੱਗਦੀ।
ਅੱਛਾ।
ਪਰ ਉਹਨੇ ਇੰਨਾ ਕੁ ਦੱਸਿਆ ਕਿ ਅਸੀਂ ਤੁਹਾਡੇ ਘਰ ਦੇ, ਜਿੱਥੇ ਤੁਹਾਡਾ ਵੱਡਾ ਘਰ ਸੀ ਨਾ, ਉੱਥੇ ਘਰ ਦੇ ਸਾਹਮਣੇ ਰਹਿੰਦੇ ਸਾਂ। ਉਹਨੇ ਇੱਕ ਸਾਡੇ ਭਰਾਵਾਂ ਭੈਣ ਬਣੀ ਹੋਈ ਸੀ, ਉਹ ਕਹਿੰਦੀ ਉਹਨਾਂ ਦੇ ਘਰ ਦੇ ਨੇੜੇ। ਮੈਂ ਕਿਹਾ ਤੁਸੀਂ, ਮੈਂ ਤਾਂ ਦੇਖਿਆ ਨਹੀਂ ਤੁਹਾਨੂੰ। ਇੰਨਾ ਕਹਿ ਕੇ ਤੇ ਮੈਂ ਚੁੱਪ ਕਰ ਗਈ।
ਹੂੰ।
ਮੈਂ ਕਿਹਾ ਜ਼ਿਆਦਾ ਗੱਲਾਂ ਕੀਤੀ ਕੀ ਪਤਾ ਕੀ ਨਾ ਕੋਈ ਹੋਏ ਨਾ, ਮੈਂ ਦਿਲ ਵਿੱਚ ਇਹ ਬਾਤ। ਮੈਂ
ਤੇ ਬੋਲੀ ਬੋਲੀ ਕਿਸ ਤਰ੍ਹਾਂ ਦੇ ਬੋਲਦੇ ਸੀਗੇ?
ਬੋਲੀ ਆਪਣੇ ਤਰ੍ਹਾਂ ਹੀ ਸੀ।
ਪੰਜਾਬੀ ਬੋਲੀ ਬੋਲਦੇ ਸੀ।
ਹਾਂ, ਪੰਜਾਬੀ ਬੋਲੀ ਸੀ।
ਤੇ ਉਮਰ ਕਿੰਨੀ ਕੁ ਸੀਗੀ ਉਹਨਾਂ ਦੀ?
ਉਮਰ ਮੇਰੇ ਨਾਲ ਹਲਕੀ ਸੀ।
ਅੱਛਾ,
ਹੂੰ।
ਠੀਕ ਹੈ।
ਹਾਲਾਂਕਿ ਘਰ ਪਹੁੰਚਦੀ ਇਸ ਬਜ਼ੁਰਗ ਔਰਤ ਰਾਜ ਕੌਰ ਦੇ ਵੱਲੋਂ ਸਾਰੀ ਘਟਨਾ, ਜਿਹੜੀ ਰਾਜ ਰਾਣੀ ਆ, ਉਹਨੇ ਸਾਰੀ ਘਟਨਾ ਆਪਣੇ ਪਰਿਵਾਰ ਨੂੰ ਦੱਸੀ ਅਤੇ ਪਰਿਵਾਰ ਦੇ ਵੱਲੋਂ ਸੰਬੰਧਿਤ ਥਾਣੇ ਦੇ ਵਿੱਚ ਪੁਲਿਸ ਅਧਿਕਾਰੀ ਨੂੰ ਸੂਚਿਤ ਕਰ ਦਿੱਤਾ ਗਿਆ ਅਤੇ ਸੀਸੀਟੀਵੀ ਕੈਮਰੇ ਦੇ ਆਧਾਰ ਤੇ ਪੁਲਿਸ ਦੇ ਵੱਲੋਂ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ ਤਾਂ ਜੋ ਪਤਾ ਲਗਾਇਆ ਜਾ ਸਕੇ ਕਿ ਉਹ ਜਿਹੜੇ ਮੁਲਜ਼ਮ ਸੀ ਜਾਂ ਜਿਹੜੀਆਂ ਔਰਤਾਂ ਸੀ ਉਹ ਕੌਣ ਸਨ ਅਤੇ ਉਹਨਾਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾ ਸਕੇ।